ਹੈਲੋ ਜੀ, Sat shree akal ਸਾਰਿਆਂ ਨੂੰ। Sukh vlogs boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਤੇ ਅੱਜ ਹੈ ਕਿ 3 ਤਰੀਕ, ਦਿਨ ਸ਼ੁੱਕਰਵਾਰ ਆ ਤੇ ਕੱਲ੍ਹ ਵੀਰਵਾਰ ਸੀ। ਤੇ ਪਿਛਲੇ ਮਤਲਬ ਬਲੌਗ 'ਚ ਤੁਸੀਂ ਦੇਖਿਆ ਹੋਣਾ ਮੈਂ ਡੈਡੀ ਦੀ ਮਤਲਬ ਬਿਮਾਰ ਹੋਏ ਸੀ, ਉਹ ਮੈਂ ਵੀਡੀਓ ਪਾਈ ਸੀ। ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਮੇਰੇ ਕੁਛ ਕੁ ਰਿਸ਼ਤੇਦਾਰਾਂ ਨੇ ਮੈਨੂੰ ਹਾਲ ਚਾਲ ਪੁੱਛਿਆ ਡੈਡੀ ਬਾਰੇ ਵੀ, ਮੈਂ ਚਲੋ ਦੱਸਿਆ। ਕਈਆਂ ਨੇ ਪੁੱਛਿਆ ਨਹੀਂ, ਚਲੋ ਉਹਨਾਂ ਦੀ ਮਰਜ਼ੀ, ਨਹੀਂ ਪੁੱਛਿਆ ਤੇ ਚਲੋ ਨਾ ਸਹੀ ਹੈ ਨਾ। ਤੇ ਮਤਲਬ ਅਚਾਨਕ ਬਿਮਾਰ ਹੋਣ ਕਾਰਨ ਫਿਰ ਅਸੀਂ ਕੱਲ੍ਹ ਲੈ ਗਏ ਹੋਸਪਿਟਲ ਭੁਲੱਥ ਸਿਵਲ, ਜੋ ਕਿ ਇੱਕ ਸਰਕਾਰੀ ਮਤਲਬ ਡਾਕਟਰ ਆ, ਬਹੁਤ ਸਿਆਣੇ ਆ ਅਮਰਪਾਲ ਸਿੰਘ। ਉਹਨਾਂ ਕੋਲ ਲੈ ਕੇ ਉਹਨਾਂ ਨੇ ਬਹੁਤ ਵਧੀਆ ਟਰੀਟਮੈਂਟ ਕੀਤਾ ਅਤੇ ਸਾਰਾ ਦਿਨ ਸਾਡਾ ਉੱਥੇ ਲੰਘ ਗਿਆ ਹੈ ਨਾ। ਅਤੇ ਕੋਈ ਮੈਂ ਵੀਡੀਓ ਨਹੀਂ ਬਣਾਈ ਹੈਗੀ। ਅਤੇ ਡੈਡੀ ਮਤਲਬ ਹੈ ਹੀ ਬਹੁਤ ਜ਼ਿਆਦਾ ਸੀਗਾ, ਮੇਰੇ ਕੋਲ ਤਾਂ ਦੁੱਖ ਦੇਖਿਆ ਨਹੀਂ ਜਾਂਦਾ ਹੈਗਾ ਕਿਸੇ ਦਾ ਵੀ, ਕੋਈ ਵੀ ਆਪਣਾ ਜਾਂ ਕਿਸੇ ਦਾ ਵੀ ਹੈਗਾ ਹੈ ਨਾ। ਅਤੇ ਮੇਰਾ ਦਿਲ ਬਹੁਤ ਥੋੜ੍ਹਾ ਆ, ਮੇਰੇ ਦੁੱਖ ਦਾ ਦੇ ਨਹੀਂ ਸਕਦੀ ਕਿਉਂਕਿ ਮੈਂ ਦੁੱਖ ਦੇਖੇ ਬਹੁਤ ਜ਼ਿਆਦਾ ਆ ਅਤੇ ਮੈਂ ਦੁੱਖ ਦੇਖ ਨਹੀਂ ਸਕਦੀ ਕਿਸੇ ਦਾ ਵੀ ਆਪਣਾ ਨਾ। ਅਤੇ ਇਸ ਕਰਕੇ ਫਿਰ ਗਏ ਅਤੇ ਦਿਨ ਇੱਦਾਂ ਲੰਘ ਗਿਆ। ਫਿਰ ਇਹਨਾਂ ਨੇ ਐਕਸਰੇ ਵਗੈਰਾ ਮੈਂ ਦੱਸੇ, ਟੈਸਟ ਟੁਸਟ ਕਰਾਉਣੇ ਸੀਗੇ ਅਤੇ ਮੈਡੀਸਨ ਦਿੱਤੀਆਂ। ਅਤੇ ਐਕਸਰਾ ਮਤਲਬ ਜਿਹੜਾ ਐਕਸਰਾ ਕਰਨ ਦਾ ਟਾਈਮ ਆਇਆ ਸੀ ਨਾ, ਅਤੇ ਉਹ ਤਾਂ ਟਾਈਮ ਮਤਲਬ ਲੰਘ ਗਿਆ, 12 ਵਜੇ ਤੋਂ ਬਾਅਦ ਐਕਸਰਾ ਨਹੀਂ ਕਰਦੇ ਹੈਗੇ ਉੱਥੇ। ਫਿਰ ਅਸੀਂ ਕਹਿੰਦੇ ਵੀ ਤੁਸੀਂ ਚੈਰੀਟੇਬਲ ਜਾਂ ਕਰਤਾਰਪੁਰ, ਫਿਰ ਅਸੀਂ ਫਟਾਫਟ ਚੈਰੀਟੇਬਲ ਗਏ ਕਰਤਾਰਪੁਰ। ਉਸੇ ਟਾਈਮ ਅਸੀਂ ਫਿਰ ਦੁਪਹਿਰ ਟਿੱਕੀ ਦੁਪਹਿਰ ਸੀਗੀ। ਦੇਖੋ ਜੀ ਕਿਹਦਾ ਜੀਅ ਕਰਦਾ ਹੈ ਨਾ ਰਾਹਾਂ 'ਚ ਘੁੰਮਣ ਦਾ। ਇਹ ਤਾਂ ਜਿੱਦਾਂ ਕਹਿ ਲਓ ਇੱਕ ਜਿਹਨੂੰ ਵਕਤ ਪਿਆ ਹੁੰਦਾ ਜਾਂ ਜਿਹਨੂੰ ਮੁਸੀਬਤ ਹੁੰਦੀ ਆ, ਉਹੀ ਰਾਹਾਂ 'ਚ ਤੁਰਿਆ ਫਿਰਦਾ ਆ। ਚਲੋ ਜਾਣਾ ਵੀ ਚਾਹੀਦਾ, ਜਾਣਾ ਵੀ ਹੁੰਦਾ, ਆਪਣੇ ਮਾਪਿਆਂ ਨੂੰ ਆਪ ਹੀ ਸੰਭਾਲਣਾ, ਕਿਹੜਾ ਕਿਸੇ ਨੇ ਸੰਭਾਲਣਾ ਨਾ। ਅਤੇ ਜ਼ਮੀਨਾਂ ਜਾਇਦਾਦਾਂ ਸਾਰੇ ਸਾਂਭਦੇ ਆ, ਪਰ ਮਾਪਿਆਂ ਨੂੰ ਕੋਈ ਨਹੀਂ ਸਾਂਭਦਾ ਹੈਗਾ ਅਤੇ ਆਪਣੀ ਜ਼ਿੰਮੇਵਾਰੀ ਸਾਂਭਣਾ ਪੈਂਦਾ ਆ। ਅਤੇ ਚਲੋ ਖੈਰ ਇਹਨਾਂ ਕਰਮਾਂ ਕਰਕੇ ਸਾਡੇ ਚਲੋ ਅਗਾਂਹ ਬੱਚੇ ਸਿੱਖਿਆ ਲੈਣਗੇ, ਵਾਹਿਗੁਰੂ ਉਹਨਾਂ ਨੂੰ ਵਧੀਆ ਪੜ੍ਹਾਈ ਦੇਵੇ, ਤਰੱਕੀ ਦੇਵੇ ਹੈ ਨਾ। ਚਲੋ ਇਹੀ ਸੇਵਾ ਆਪਣੇ ਨਾਲ ਜਾਣੀ ਆ। ਸਿਆਣੇ ਕਹਿੰਦੇ ਹੁੰਦੇ ਆ ਵੀ ਗੁਰਦੁਆਰੇ ਨਾਲੋਂ ਆਪਣੇ ਮਾਪਿਆਂ ਦੀ ਸੇਵਾ ਕਰੋ, ਉਹ ਗੁਰਦੁਆਰਾ ਹੀ ਆ ਹੈ ਨਾ। ਵੀ ਘਰਦਿਆਂ ਨੇ ਸੇਵਾ ਕਰਨੀ ਨਹੀਂ, ਗੁਰਦੁਆਰੇ ਦੀ ਸੇਵਾ ਕਰਨੀ ਜਾ ਕੇ ਹੈ ਨਾ। ਚਲੋ ਗੁਰਦੁਆਰੇ ਦੀ ਸੇਵਾ ਕਰਨੀ ਚਾਹੀਦੀ, ਚਲੋ ਮਾੜੀ ਗੱਲ ਨਹੀਂ ਹੈਗੀ, ਪਰ ਪਹਿਲਾਂ ਮਾਪੇ ਆ ਨਾ ਜਿਹੜੇ ਸਾਨੂੰ ਪਾਲਦੇ ਆ, ਪੋਸਦੇ ਆ, ਉਹ ਜ਼ਰੂਰੀ ਆ। ਔਰ ਅਤੇ ਕਰਾਇਆ ਅਤੇ ਫਿਰ ਸ਼ਾਮੀ ਗਏ ਡਾਕਟਰ ਸਾਹਿਬ ਕੋਲ ਹੈ ਨਾ। ਦੱਸਿਆ ਉਹਨਾਂ ਨੇ ਕੁਛ ਫੇਫੜਿਆਂ 'ਚ ਪ੍ਰੋਬਲਮ ਆਈ ਆ, ਉਹਦੇ ਕਰਕੇ ਆ ਵੀ ਇੱਦਾਂ, ਨਾਲੇ ਉਮਰ ਦਾ ਵੀ ਹਿਸਾਬ ਹੋ ਗਿਆ। ਅਤੇ ਅੱਗੇ ਚਲੋ ਜੋ ਕਰਮਾਂ ਦਾ ਦੁੱਖ ਸੁੱਖ ਹੁੰਦਾ ਆ, ਉਹ ਤਾਂ ਸੁੱਖ ਦੇ ਕਰਮਾਂ ਦੇ ਨਾਲ ਆ, ਅਤੇ ਕਰਮਾਂ 'ਚ ਸੁੱਖ ਵੀ ਆਉਂਦੇ, ਦੁੱਖ ਵੀ ਆਉਂਦੇ, ਪਰ ਆਪਾਂ ਸੁੱਖ ਮੰਗੀ ਦੇ ਜ਼ਿਆਦਾ ਸਾਨੂੰ ਸੁੱਖ ਹੀ ਆਉਣ, ਪਰ ਨਹੀਂ। ਜਿੱਦਾਂ ਜ਼ਿੰਦਗੀ ਦੇ ਦੋ ਪਹਿਲੂ ਆ ਨਾ, ਦੁੱਖ ਸੁੱਖ। ਚਲੋ ਜਿਹੜਾ ਮੈਂ ਕਹਿੰਦੀ ਦੁੱਖ ਆਵੇ ਨਾ, ਸੁੱਖ ਦਾ ਆਵੇ ਪਰਮਾਤਮਾ, ਫਿਰ ਜਿਹੜਾ ਦੁੱਖ ਹੁੰਦਾ ਉਹ ਭੁੱਲ ਜਾਂਦਾ, ਜਦੋਂ ਸੁੱਖ ਹੋ ਜਾਂਦਾ ਬੰਦਾ ਠੀਕ ਹੋ ਜਾਂਦਾ ਨਾ। ਚਲੋ ਮੈਂ ਤਾਂ ਇਹ ਕਹਿੰਦੀ ਵੀ ਪੈਸੇ ਲੱਗ ਕੇ ਵੀ ਬੰਦਾ ਠੀਕ ਹੋ ਜਾਵੇ, ਪੈਸਿਆਂ ਦੀ ਕੋਈ ਨਹੀਂ, ਪੈਸਾ ਫਿਰ ਮਿਲ ਜਾਂਦਾ ਪਰ ਬੰਦਾ ਨਹੀਂ ਮਿਲਦਾ ਹੈਗਾ।
ਤੇ ਡੈਡੀ ਮੈਨੂੰ ਰਾਤ ਨੂੰ ਵੀ 12 ਵਜੇ ਕਵੇ, 2 ਵਜੇ ਕਵੇ, "ਕੁਲਵੀਰ, ਮੈਨੂੰ ਚਾਹ ਦੇ ਬਣਾ ਕੇ।" ਮੈਂ ਉਸੇ ਟਾਈਮ ਉੱਠ ਕੇ ਚਾਹ ਦਿੰਦੀ ਬਣਾ ਕੇ। ਮੈਂ ਨਾ ਨਹੀਂ ਕਰਦੀ ਮੈਨੂੰ ਨੀਂਦ ਆਈ ਹੈ ਜਾਂ ਮੈਂ ਨਹੀਂ ਆ ਕਿੱਦਾਂ ਹੈ ਨਾ, ਪਰ ਨਹੀਂ, ਫਿਰ ਵੀ ਸਾਡਾ ਮਾਪਾ ਆ, ਹੈ ਨਾ। ਮੈਂ ਸ਼ੋਅ ਨਹੀਂ ਕਰਦੀ ਵੀ ਮੈਂ ਇਉਂ ਕਰਦੀ ਹਾਂ, ਇਉਂ ਕਰਦੀ ਹਾਂ। ਮੇਰੇ 'ਚ ਸ਼ੋਸ਼ੇਬਾਜ਼ੀ ਕੁਛ ਨਹੀਂ ਹੈਗੀ, ਮੈਂ ਸ਼ੋਸ਼ੇਬਾਜ਼ੀ ਨਹੀਂ ਕਰਦੀ, ਨਾ ਕੋਈ ਜਿੱਦਾਂ ਕਹਿ ਲਓ ਵੀ ਚਲਾਕੀ ਹੈ, ਝੂਠ ਜਾਂ ਕਿੱਦਾਂ ਵੀ ਆ। ਤੇ ਜਿਹੜੇ ਸ਼ੋਸ਼ੇਬਾਜ਼ੀ ਹੈਗੇ ਆ ਨਾ ਲੋਕ, ਉਹਨਾਂ ਨਾਲ ਮੇਰੀ ਘੱਟ ਹੀ ਬਣਦੀ ਆ। ਸੋ ਇਹ ਗੱਲ ਆ, ਜਿੱਦਾਂ ਦੇ ਅਸੀਂ ਹੈਗੇ ਆ, ਅਸੀਂ ਉੱਦਾਂ ਅਗਲੇ ਨੂੰ ਚਾਹੁੰਦੇ ਹਾਂ ਵੀ ਸਾਡਾ ਵੀ ਉੱਦਾਂ ਹੀ ਉਹ ਵਰਤਾਅ ਕਰੇ, ਹੈ ਨਾ। ਤੇ ਸਾਨੂੰ ਝੂਠ ਚਲਾਕੀ ਬਿਲਕੁਲ ਨਹੀਂ, ਸ਼ੋਸ਼ੇਬਾਜ਼ੀ ਮੈਨੂੰ ਤਾਂ ਬਿਲਕੁਲ ਨਹੀਂ ਪਸੰਦ ਹੈਗੀ, ਹੈ ਨਾ। ਚਲੋ ਆਪੋ ਆਪਣੇ ਸੁਭਾਅ ਹੁੰਦੇ ਆ। ਚਲੋ ਮੈਂ ਤਾਂ ਇਹ ਕਹਿੰਦੀ ਹਾਂ, ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਡੈਡੀ ਸਾਡੇ ਨੂੰ ਠੀਕ ਕਰ ਦੇਵੇ, ਹੈ ਨਾ। ਦੁੱਖ ਚਲੋ ਆਉਂਦੇ ਆ ਤੇ ਚਲੋ ਦਵਾਈਆਂ ਨਾਲ ਥੋੜ੍ਹਾ ਫਰਕ ਆ, ਪਰ ਨਹੀਂ, ਜਦੋਂ ਜਿੰਨ ਚਿਰ ਆਪਣਾ ਢਿੱਡ ਨਹੀਂ ਭਰਦਾ, ਭੁੱਖ ਨਹੀਂ ਲੱਗਦੀ ਹੈਗੀ, ਉਨਾ ਚਿਰ ਆਪਾਂ ਠੀਕ ਨਹੀਂ ਕਹਿ ਸਕਦੇ। ਠੀਕ ਆਪਾਂ ਤਾਂ ਹੀ ਹੋ ਸਕਦੇ ਹਾਂ ਜਦ ਤੱਕ ਆਪਣੀ ਰੋਟੀ ਅੰਦਰ ਜਾਂਦੀ ਆ। ਰੋਟੀ ਦਾ ਕਿਉਂ ਆਸਰਾ ਹੁੰਦਾ ਆ, ਤੇ ਹੋਰ ਆਪਾਂ ਨੂੰ ਕਾਹਦਾ ਆਸਰਾ? ਇਕੱਲਾ ਰੋਟੀ ਦੇ ਆਸਰਾ ਹੁੰਦਾ ਆ। ਤੇ ਸੋ ਇਹ ਗੱਲ, ਕਮਜ਼ੋਰੀ ਬਹੁਤ ਆ ਗਈ ਸਰੀਰ ਨੂੰ। ਤਾਂ ਅਸੀਂ ਤਾਂ ਮਤਲਬ ਕਦੀ ਕੁਛ ਕਹਿੰਦੇ ਕੁਛ ਖਾ ਲਾ, ਕਦੀ ਕੁਛ ਖਾ ਲਾ, ਪਰ ਮੈਂ ਕਹਿੰਦੀ ਵਾਹਿਗੁਰੂ ਇੰਨੀ ਮਾੜੀ ਵੀ ਨਾ ਕਰੇ ਕਿਸੇ ਦੇ ਨਾਲ, ਕਿਸੇ ਦੇ ਵੀ ਨਾਲ ਇੰਨੀ ਮਾੜੀ ਨਾ ਕਰੇ, ਹੈ ਨਾ। ਤੇ ਸੋ ਇਹ ਗੱਲ ਆ, ਮੈਨੂੰ ਤਾਂ ਜਿੱਦਾਂ ਕਹਿ ਲਓ ਵੀ ਜਿਹੜਾ ਦੁਖੀ ਹੁੰਦਾ ਨਾ, ਉਹਨੂੰ ਤਾਂ ਆਪਣਾ ਚੇਤਾ ਆ ਜਾਂਦਾ ਆ। ਦੁਖੀ ਬੰਦਾ ਦੁੱਖ ਲਾਊਗਾ। ਜਿਹੜਾ ਬੰਦਾ ਸੁਖੀ ਹੁੰਦਾ ਨਾ, ਉਹ ਕਦੀ ਕਿਸੇ ਦਾ ਦੁੱਖ ਨਹੀਂ ਲਾਉਂਦਾ ਹੈ। ਕਹਿਣਾ ਜਿਹੜਾ ਦੁਖੀ ਆ, ਕਹਿਣਾ ਇਹਦੇ ਰੰਡੀ ਰੋਣੇ ਤਾਂ ਆਹੀ ਰਹਿੰਦੇ ਆ, ਇਹੀ ਰੋਂਦਾ ਰਹਿੰਦਾ ਨਾ। ਮੈਂ ਤਾਂ ਛੋਟੀ ਹੁੰਦੀ ਨੇ ਆਪਣੇ ਡੈਡੀ ਖਾਨਕਿਆਂ ਵਾਲੇ ਦੀ ਗੱਲ ਕਰਦੀ ਹਾਂ ਮੈਂ, ਡੈਡੀ ਜੀ ਦੀ। ਤੇ ਮੈਂ ਸੱਤਵੀਂ ਕਲਾਸ 'ਚ ਉਦੋਂ ਪੜ੍ਹਦੀ ਹੁੰਦੀ ਸੀ ਜਦੋਂ ਮਤਲਬ ਬਿਮਾਰ ਹੋ ਗਏ ਸੀ। ਉਹਨਾਂ ਨੂੰ ਹੋ ਗਿਆ ਸੀ ਕੈਂਸਰ। ਬਹੁਤ ਜ਼ਿਆਦਾ ਉਹ ਵੀ ਦੁਖੀ ਹੋਏ, ਬਹੁਤ ਜ਼ਿਆਦਾ ਔਖਾ ਹੋਇਆ। ਜਿੱਦਣ ਨਾ ਮਤਲਬ ਉਹਨਾਂ ਨੇ ਡੈਥ ਹੋਣੀ ਸੀ ਉਹਨਾਂ ਦੀ, ਉੱਦਣ 28 ਜੁਲਾਈ ਸੀ, ਮੈਨੂੰ ਪੱਕਾ ਚੇਤਾ, 28 ਜੁਲਾਈ ਦਿਨ ਸ਼ੁੱਕਰਵਾਰ, ਤੇ ਮੀਂਹ ਪੈਣ ਡਿਆ ਸੀ ਹਲਕਾ ਹਲਕਾ ਇੱਦਾਂ। ਤੇ ਮੇਰੇ ਸਾਹਮਣੇ ਦੀ ਗੱਲ ਆ, ਤੇ ਇੱਦਾਂ ਨਾ ਮੱਠਾ ਮੱਠਾ ਮੀਂਹ ਪੈਣ ਡਿਆ ਤੇ ਮੈਂ ਇੱਦਾਂ ਲਾਗੇ ਬੈਠੀ ਹਾਂ। ਉਦੋਂ ਛੋਟੇ ਛੋਟੇ ਹੁੰਦੇ ਸੀ, ਕੁਛ ਨਹੀਂ ਪਤਾ ਹੁੰਦਾ ਸੀ ਨਾ ਵੀ ਕੀ ਹੈ ਕੀ ਨਹੀਂ ਹੁੰਦਾ ਹੈਗਾ। ਤੇ ਮੈਨੂੰ ਕਹਿੰਦੇ ਜਾ ਪਾਣੀ ਲੈ ਕੇ ਆ, ਤੇ ਮੈਂ ਫਟਾਫਟ ਪਾਣੀ ਲੈਣ ਗਈ ਆ। ਹਜੇ ਮਤਲਬ 2 ਕੁ ਮਿੰਟ ਹੋਏ ਆ ਸਿਰਫ, ਮੈਂ ਉਸੇ ਟਾਈਮ ਹੀ ਮਤਲਬ ਆ ਗਈ ਆਉਣ ਜਾਣੀ, ਤਾਂ ਮੇਰੇ ਆਉਂਦਿਆਂ ਨੂੰ ਹੈ ਨਹੀਂ। ਇੰਨਾ ਮੇਰਾ ਮਨ ਖਰਾਬ ਹੋਇਆ, ਬਹੁਤ ਜ਼ਿਆਦਾ। ਮੈਂ ਦਿਲ 'ਤੇ ਲਾਇਆ ਡੈਡੀ ਆਪਣੀ ਡੈਥ ਨੂੰ, ਹੈ ਨਾ, ਬਹੁਤ ਜ਼ਿਆਦਾ। ਰੱਬ ਦਾ ਮੇਰਾ ਇੰਨਾ ਰੋਸ ਸੀਗਾ, ਰੱਬਾ ਵੀ ਇੰਨਾ ਅਸੀਂ ਮੰਨਦੇ ਹਾਂ ਰੱਬ ਨੂੰ, ਹੈਂ ਰੱਬਾ ਸਾਡੇ ਨਾਲ ਤੂੰ ਕਹਿਰ ਕੀਤਾ ਬਹੁਤ ਜ਼ਿਆਦਾ। ਤੇ ਮੇਰੀ ਆਦਤ ਹੁੰਦੀ ਸੀ, ਮੈਂ ਰੁਪਈਆ ਹੀ ਲੈਂਦੀ ਹੁੰਦੀ ਸੀ ਇੱਕ ਡੈਡੀ ਆਪਣੇ ਕੋਲੋਂ, ਮੈਂ ਚੀਜ਼ੀ ਖਾ ਲੈਣੀ, ਮੈਂ ਰੁਪਈਆ ਲੈਣਾ ਬਸ, ਠੀਕ ਹੈ, ਮੈਨੂੰ ਬਹੁਤੇ ਨਹੀਂ ਚਾਹੀਦੇ। ਤੇ ਮੇਰੇ ਵੱਡੇ ਭਰਾਵਾਂ ਨੇ, ਉਹਨਾਂ ਨੇ ਜ਼ਿਆਦਾ ਪੈਸੇ ਲੈਣੇ, ਕਹਿਣਾ ਸਾਨੂੰ 50 ਦਿਓ, ਸਾਨੂੰ 10 ਰੁਪਈਏ ਦਿਓ, 20 ਦਿਓ, ਹੈ ਨਾ। ਤੇ ਮੈਂ ਇੱਕ ਤੋਂ ਵੱਧ ਕਦੀ ਰੁਪਈਆ ਨਹੀਂ ਸੀ ਲਿਆ, ਮੈਂ ਤੰਗ ਨਹੀਂ ਸੀ ਕਰਦੀ ਹੁੰਦੀ ਸੀ ਬਹੁਤਾ। ਨਹੀਂ ਡੈਡੀ, ਮੈਂ ਬਸ 1 ਰੁਪਈਆ ਲੈਣਾ, ਇੱਕ ਨਾਲ ਚੀਜ਼ੀ ਖਾ ਲੈਣੀ, ਮੰਨ ਜਾਣਾ, ਉਹਨੂੰ ਨਹੀਂ ਪਤਾ ਹੁੰਦਾ ਸੀ ਇੰਨਾ ਨਾ। ਤੇ ਪਰ ਜਿਹੜੀ ਪਿਓ ਦੀ ਘਾਟ ਹੁੰਦੀ ਹੈ ਨਾ, ਬਹੁਤ ਜ਼ਿਆਦਾ ਹੁੰਦੀ ਆ। ਮਾਪਿਆਂ ਦੀ ਘਾਟ ਹੋਣੀ ਚਾਹੀਦੀ। ਦੇਖੋ, ਜਿਨ੍ਹਾਂ ਬੱਚਿਆਂ ਦੇ ਮਾਪੇ ਹੈ ਨਹੀਂ ਗੇ, ਤੇ ਲੋੜ ਮਾਪਿਆਂ ਦੀ ਚਲੋ ਸਦਾ ਹੀ ਰਹਿੰਦੀ ਆ। ਤੇ ਇਹ ਘਾਟ ਨਹੀਂ ਪੂਰੀ ਹੁੰਦੀ। ਜਿਹਨਾਂ ਦੇ ਬੱਚਿਆਂ ਦੇ ਮਾਪੇ ਹੈ ਨਹੀਂ ਗੇ ਤੇ ਉਹ ਬੱਚੇ ਦੱਸੋ ਕਾਹਦਾ ਜੀਣਾ ਹੁੰਦਾ ਉਹਨਾਂ ਦਾ, ਹੈ ਨਾ। ਤੇ ਮਾਪਿਆਂ ਦੀ ਸਦਾ ਲੋੜ ਹੁੰਦੀ ਆ, ਤੇ ਇਸ ਕਰਕੇ ਆਪਣੇ ਮਾਪਿਆਂ ਦੀ ਕੇਅਰ ਕਰਨੀ ਚਾਹੀਦੀ ਹੈ ਨਾ। ਤੇ ਪਰ ਨਹੀਂ, ਹੁਣ ਜ਼ਮਾਨਾ ਬਦਲ ਗਿਆ ਬਹੁਤ ਜ਼ਿਆਦਾ, ਹੈ ਨਾ, ਮਾਡਰਨ ਜ਼ਮਾਨਾ ਹੋ ਗਿਆ ਆ। ਟਾਈਮ ਟਾਈਮ ਦੀ ਗੱਲ ਹੈ ਜੀ, ਉਦੋਂ ਸਮੇਂ ਵਧੀਆ ਹੁੰਦੇ ਸੀ ਪਹਿਲੇ, ਹੈ ਨਾ। ਹੁਣ ਚਲੋ ਹੁਣ ਵੀ ਸਮਾਂ ਆਪਾਂ ਆਪ ਹੀ ਸਹੀ ਕਰਨਾ ਹੁੰਦਾ ਆਪਣਾ, ਹੈ ਨਾ। ਸਮਾਂ ਤਾਂ ਉਹੀ ਚੀਜ਼ ਹੁੰਦੀ ਹੈ, ਉਹੀ ਹੁੰਦਾ ਹੈ। ਸਮੇਂ ਨੂੰ ਆਪਾਂ ਕਿੱਦਾਂ ਵਰਤਣਾ ਹੈ, ਕਿੱਦਾਂ ਨਹੀਂ, ਕਿੱਦਾਂ ਨਾ ਵੀ ਆਪਾਂ ਚੰਗੇ ਪਾਸੇ ਵੱਲ ਜਾਣਾ ਕਿ ਮਾੜੇ ਪਾਸੇ ਵੱਲ ਜਾਣਾ, ਇਹ ਆਪਣੇ ਹੱਥ ਵੱਸ ਆ, ਹੈ ਨਾ। ਤੇ ਆਪਾਂ ਨੂੰ ਚੰਗੇ ਮਾੜੇ ਦਾ ਪਤਾ ਹੀ ਹੁੰਦਾ ਹੈ ਵੀ ਕੀ ਕੀ ਸਹੀ ਹੈ, ਕੀ ਨਹੀਂ ਗਲਤ ਹੈਗਾ ਨਾ। ਤੇ ਹੋਰ ਡੈਡੀ ਹੁਣਾਂ ਨੂੰ ਮਤਲਬ ਕਈ ਪ੍ਰੋਬਲਮ ਹੋ ਗਈਆਂ, ਵਿੱਚ ਟਾਈਫਾਇਡ ਬੁਖਾਰ, ਵਿੱਚ ਹਾਰਟ ਦੀ ਪ੍ਰੋਬਲਮ ਹੋ ਗਈ ਹੈ। ਤੁਹਾਨੂੰ ਪਿਛਲੇ ਬਲੌਗ 'ਚ ਮੈਂ ਦੱਸਿਆ ਸੀ ਨਾ, ਹਾਰਟ ਦੀ ਪ੍ਰੋਬਲਮ ਹੋ ਗਈ ਸੀ 2018 'ਚ ਬਹੁਤ ਜ਼ਿਆਦਾ, ਤੇ ਉਹੀ ਮਤਲਬ ਕਹਿ ਲਓ ਚੱਲਦੀ ਆ ਰਹੀ, ਚੱਲਦੀ ਆ ਰਹੀ ਆ। ਤੇ ਸੋ ਇਹ ਗੱਲ ਆ, ਵਾਹਿਗੁਰੂ ਆਰਾਮ ਦੇਵੇ ਸੱਚੇ ਪਾਤਸ਼ਾਹ, ਹੈ ਨਾ, ਤੰਦਰੁਸਤੀਆਂ ਦੇਵੇ। ਤੰਦਰੁਸਤੀ ਸਭ ਤੋਂ ਵੱਡੀ ਗੱਲ ਆ, ਤੰਦਰੁਸਤੀ ਹੀ ਜੀਵਨ ਹੈ ਬੰਦੇ ਦਾ, ਹੈ ਨਾ। ਤੇ ਹੋਰ ਇਹ ਗੱਲ ਆ। ਤੇ ਹੋਰ ਮੇਰੀ ਕੱਲ੍ਹ ਫਰੈਂਡ ਦਾ ਆਇਆ ਫੋਨ, ਕਹਿੰਦੀ ਵੀ ਤੂੰ ਹੁਣ ਸਾਨੂੰ ਛੱਡਤਾ, ਹੁਣ ਤੂੰ ਭੁੱਲ ਗਈ ਸਾਨੂੰ। ਮੈਂ ਕਿਹਾ ਨਹੀਂ ਨਹੀਂ, ਮੈਂ ਭੁੱਲੀ ਨਹੀਂ ਹੈਗੀ। ਤੇ ਹੁਣ YouTube ਨੂੰ ਵੀ ਟਾਈਮ ਦੇਣਾ ਪੈਂਦਾ ਹੈ, ਆਪਣੇ ਘਰ ਦੇ ਕੰਮਾਂ ਨੂੰ ਵੀ, ਹੈ ਨਾ। ਟਾਈਮ ਦੇਵਾਂਗੇ ਤੇ ਫਿਰ ਹੀ ਮਤਲਬ ਸਹੀ ਹੋਊਗਾ, ਹੈ ਨਾ। ਫਿਰ ਵੀਡੀਓ ਪੈਣਗੀਆਂ, ਜੇ ਆਪਾਂ ਵੀਡੀਓ ਬਣਾਵਾਂਗੇ, ਮਤਲਬ ਐਡਿਟ ਕਰਾਂਗੇ, ਸਾਰਾ ਕੁਛ ਕਿੰਨਾ ਕੰਮ ਹੁੰਦਾ ਹੈ, ਉਹ ਕਰਾਂਗੇ ਤੇ ਫਿਰ ਹੀ ਟਾਈਮ ਦੇਵਾਂਗੇ ਤੇ ਫਿਰ ਹੀ ਵਾਹਿਗੁਰੂ ਕਿਰਪਾ ਕਰੂਗਾ ਨਾ। ਕੱਲ੍ਹ ਮੈਂ ਤਾਂ ਨਹੀਂ ਵੀਡੀਓ ਬਣਾਈ ਬਹੁਤੀ, ਫਿਰ ਮੈਂ ਕਿਹਾ ਡੈਡੀ ਜੀ ਇੰਨੀ ਪ੍ਰੋਬਲਮ ਵਿੱਚ ਆ ਤੇ ਉਹ ਮੂਹਰੇ ਹਾਏ ਹਾਏ ਕਰਨ, ਹਾਂ ਵੀ ਮੈਂ ਠੀਕ ਨਹੀਂ, ਮੈਂ ਵੀਡੀਓ ਬਣਾਵਾਂ, ਚੰਗਾ ਨਹੀਂ ਲੱਗਦਾ ਇੱਦਾਂ ਨਾ, ਵੀ ਮੈਨੂੰ ਵਧੀਆ ਨਹੀਂ ਲੱਗਾ ਹੈਗਾ ਵੀ ਮੈਂ ਹੋਸਪਿਟਲ ਵੀਡੀਓ ਬਣਾਵਾਂ ਉਹਨਾਂ ਦੀ, ਹੈ ਨਾ। ਤੇ ਵੀਡੀਓ ਵੀ ਦੇਖ ਕੇ, ਮੌਕਾ ਦੇਖ ਕੇ ਬਣਾਈ ਜਾਂਦੀ ਹੈ ਨਾ, ਕੋਈ ਖੁਸ਼ੀ ਹੋਈ ਹੋਵੇ ਜਾਂ ਕਿੱਦਾਂ ਵੀ ਹੈ ਨਾ। ਤੇ ਦੁੱਖਾਂ 'ਚ ਹੁੰਦਾ ਬੰਦਾ, ਤੇ ਦੁੱਖ ਨਹੀਂ ਦੇਖਿਆ ਜਾਂਦਾ ਕਿਸੇ ਦਾ। ਪਰਮਾਤਮਾ ਕਿਸੇ ਨੂੰ ਦੁੱਖ ਨਾ ਦੇਵੇ ਸੱਚੇ ਪਾਤਸ਼ਾਹ। ਦੁੱਖ ਕੱਟਣਾ ਤਾਂ ਬਹੁਤ ਔਖਾ, ਜਿਹਨੂੰ ਹੈਗਾ ਨਾ ਉਹਨੂੰ ਤਾਂ ਹੁੰਦਾ ਹੀ ਆ, ਜਿਹੜੇ ਉੱਪਰਲੇ ਆ ਨਾ ਉਹ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਇੱਦਾਂ ਆ ਵੀ ਮਤਲਬ ਚੱਲੇ ਸੀ ਸ਼ਹਿਰ ਨੂੰ ਅਸੀਂ, ਤੇ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਟੈਸਟ ਕਰਾ ਲਿਆਓ, ਵੀ ਹਾਰਟ ਦੀ ਪ੍ਰੋਬਲਮ ਹੋਣੀ ਆ ਜਾਂ ਕਿੱਦਾਂ, ਕੋਈ ਵੀ ਵਿੱਚ ਜਿਹੜੀ ਹੋਊਗੀ ਨਾ ਉਹ ਆ ਜਾਊਗੀ। ਤੇ ਬਸ ਚੱਲੇ ਚੱਲੇ ਅਸੀਂ ਰਹਿ ਗਏ, ਤੇ ਉਹ ਡੈਡੀ ਨੂੰ ਚੱਕਰ ਸ਼ੁਰੂ ਹੋ ਗਏ। ਦੇਖੋ ਜੀ, ਖਾਲੀ ਪੇਟ ਗੈਸ ਜਿਹੜੀ ਚੜ੍ਹਦੀ ਦਿਮਾਗ ਨੂੰ, ਹੈ ਨਾ, ਇਹ ਗੱਲ ਹੋ ਜਾਂਦੀ, ਉਹਦੇ ਕਰਕੇ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਆ। ਤੇ ਰੋਟੀ ਤੋਂ ਬਗੈਰ ਵੀ ਜਿਹੜੀਆਂ ਦਵਾਈਆਂ ਹੁੰਦੀਆਂ ਉਹ ਵੀ ਕਿਤੇ ਸਹੀ ਹੁੰਦੀ ਜਾਂ ਕਿੱਦਾਂ ਵੀ, ਹੈ ਨਾ।
ਤੇ ਵਾਹਿਗੁਰੂ ਤੰਦਰੁਸਤੀਆਂ ਦੇ ਵਿੱਚ, ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਆ ਪਰਮਾਤਮਾ। ਤੇ ਡਾਕਟਰ ਸਾਹਿਬ ਦੇ ਵੀ ਇੱਥੋਂ ਦੁਕਾਨੋਂ ਫੋਨ ਆਉਣ ਡਏ ਆ ਵੀ ਤੁਸੀਂ ਆਏ ਕਾਹਤੋਂ ਨਹੀਂ ਹੈਗੇ, ਤੇ ਹੁਣ ਉਹਨਾਂ ਨੂੰ ਪ੍ਰੋਬਲਮ ਦੇਖਣਾ ਪੈਣਾ ਉਹਨਾਂ ਨੂੰ। ਤੇ ਫਿਰ ਚਲੋ ਸੋਚਿਆ ਵੀ ਕੱਲ੍ਹ ਲੈ ਜਾਂਦੇ ਹਾਂ ਹਸਪੀਟਲ, ਫਿਰ ਲੈ ਕੇ ਗਏ। ਤੇ ਇੱਕ ਤਾਂ ਰੱਬ ਸਿਆਣੀ ਉਮਰ, ਉਹਦਾ ਦੂਜਾ ਦੁੱਖ ਆ, ਤੇ ਕਿੰਨਾ ਮੁਸ਼ਕਿਲ ਆ ਦੇਖੋ ਜੀ।
ਹਾਂਜੀ, ਦੇਖੋ ਜਿਹੜੀ ਸਿਆਣੀ ਉਮਰ ਹੁੰਦੀ ਨਾ, ਸਿਆਣੀ ਉਮਰ ਵੈਸੇ ਇੰਨੀ ਵੀ ਨਹੀਂ ਹੈਗੀ ਡੈਡੀ ਦੀ, ਤੇ ਚਲੋ ਬਹੁਤ ਵਧੀਆ ਫੇਰ ਵੀ। ਚਲੋ ਮੈਂ ਕਹਿੰਦੀ 100 ਦੇ ਲਾਗੇ, 80 ਦੇ ਲਾਗੇ ਉਮਰ ਇਹਨਾਂ ਦੀ, ਤੇ ਇੰਨਾ ਟਾਈਮ ਚਲੋ ਕੱਢ ਗਏ। ਅੱਜ ਕੱਲ੍ਹ ਦੇ ਇੰਨੀਆਂ ਉਮਰਾਂ ਹੈ ਨਹੀਂ ਆ। ਇਹ ਵੀ ਪਿਛਲੀਆਂ ਖੁਰਾਕਾਂ ਖਾਧੀਆਂ ਆ ਤੇ ਚਲੋ ਉਮਰਾਂ ਵੱਧ ਗਈਆਂ ਇੰਨੀਆਂ। ਤੇ ਨਾਲੇ ਕਬੱਡੀ ਡੈਡੀ ਨੇ ਕਹਿੰਦੇ ਬਹੁਤ ਖੇਡੀ ਆ, ਬਹੁਤ ਤਕੜੇ ਖਿਡਾਰੀ ਹੁੰਦੇ ਸੀਗੇ। ਤੇ ਵਧੀਆ ਖਾਣਾ ਪੀਣਾ ਸ਼ੁੱਧ ਇੱਕਦਮ ਹੁੰਦਾ ਸੀ ਖਾਣਾ ਪੀਣਾ ਨਾ ਪਹਿਲਾਂ ਪੁਰਾਣਾ। ਤੇ ਅੱਜ ਕੱਲ੍ਹ ਤਾਂ ਉਮਰਾਂ ਹੈ ਨਹੀਂ ਇੰਨੀਆਂ ਹੈ ਨਾ, ਤੇ ਬਿਮਾਰੀਆਂ ਜ਼ਿਆਦਾ ਆ ਤੇ ਉਮਰਾਂ ਘੱਟ ਆ, ਟਾਈਮ ਟਾਈਮ ਦੀ ਗੱਲ ਆ। ਤੇ ਵਾਹਿਗੁਰੂ ਆਰਾਮ ਦੇਵੇ। ਤੇ ਹੁਣ ਮੈਂ ਜਾ ਕੇ ਆਈ ਹਾਂ, ਦੇਖ ਕੇ ਆਈ ਹਾਂ, ਤਾਂ ਹੁਣ ਦਿੱਤੀ ਹੈ ਦਵਾਈ, ਤੇ ਹੁਣ ਡੈਡੀ ਨੂੰ ਲੰਮੇ ਪਏ, ਚੱਕਰ ਥੋੜ੍ਹੇ ਹਟ ਗਏ, ਸੌਣ ਨਾਲ ਘੱਟ ਜਾਂਦੇ ਚੱਕਰ। ਤੇ ਚਲੋ ਜਦੋਂ ਸਹੀ ਹੋਣਗੇ ਤੇ ਫਿਰ ਜਿਹੜੀ ਹੈਗੀ ਸਕੈਨਿੰਗ ਉਹ ਕਰਾ ਲਿਆਵਾਂਗੇ ਹੈ ਨਾ। ਤੇ ਜਿੱਦਾਂ ਵੀ ਹੋਊ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਠੀਕ ਹੈ ਜਾਂ ਕਿੱਦਾਂ ਵੀ। ਹਾਂ, ਜਦੋਂ ਸਹੀ ਹੋਣਗੇ ਫਿਰ ਲੈ ਕੇ ਜਾਵਾਂਗੇ, ਸਕੈਨ ਕਰਾ ਕੇ ਲਿਆਵਾਂਗੇ, ਫਿਰ ਪਤਾ ਲੱਗੂ ਕੀ ਪ੍ਰੋਬਲਮ ਕੀ ਨਹੀਂ ਹੈਗੀ ਨਾ। ਤੇ ਫਿਰ ਜਿੱਦਾਂ ਜਾਣ ਲੱਗੇ ਸਵੇਰੇ ਅਚਾਨਕ ਚੱਕਰ ਆਉਣ ਲੱਗ ਗਏ ਇਹਨਾਂ ਨੂੰ, ਤੇ ਫਿਰ ਸਾਨੂੰ ਜਾਣਾ ਮਤਲਬ ਕੈਂਸਲ ਕਰਤਾ, ਨਹੀਂ ਗਏ, ਵੀ ਡਰ ਸੀਗਾ ਉੱਥੇ ਜਾ ਕੇ ਹੋਰ ਨਾ ਹੋ ਜਾਣੇ, ਹੋਰ ਨਾ ਪ੍ਰੋਬਲਮ ਹੋ ਜਾਵੇ ਨਾ। ਤੇ ਫਿਰ ਬਹਿ ਗਏ। ਤੇ ਫਿਰ ਮਤਲਬ ਔਖਾ ਹੋ ਜਾਂਦਾ ਜੀ, ਮਤਲਬ ਆਪਣੀ ਲੋੜ ਨੂੰ ਜਾਣਾ ਪੈਂਦਾ ਹੋਸਪਿਟਲ, ਕਿਹੜਾ ਜਾਣਾ ਸੌਖਾ ਹੈ ਨਾ। ਉੱਥੇ ਦਵਾਈਆਂ ਦੀ ਸਮੈਲ ਚੜ੍ਹਦੀ ਆ, ਬੇਆਰਾਮੀ ਆ, ਖੇਚਲ ਆਉਣ ਜਾਣ ਕਿੰਨਾ ਹੋ ਜਾਂਦਾ ਨਾ, ਤੇ ਬਹੁਤ ਮੁਸ਼ਕਿਲ ਹਸਪਤਾਲਾਂ ਦੇ ਮੂੰਹ ਦੇਖਣੇ ਹੈ ਨਾ। ਤੇ ਔਖੇ ਹੋ ਕੇ ਹੀ ਆ, ਉਹ ਕਿਹੜਾ ਸਾਨੂੰ ਕਹਿੰਦੇ ਸਾਨੂੰ ਆਓ, ਅਸੀਂ ਆਪੇ ਆਪਣੀ ਲੋੜ ਨੂੰ ਜਾਣਾ ਪੈਂਦਾ ਆ। ਔਰ ਜਾਣ ਤੋਂ ਬਗੈਰ ਵੀ ਨਹੀਂ ਸਰਦਾ ਹੈਗਾ, ਜਾਣਾ ਪੈਂਦਾ ਜਦੋਂ ਜਾਣਾ ਹੁੰਦਾ ਆ। ਤੇ ਆਪਣੀ ਲੋੜ ਵਾਸਤੇ ਅਟੈਂਡ ਕਰਦੇ ਆ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।